ਜ਼ਿਲ੍ਹਾ ਫਾਜ਼ਿਲਕਾ ਅਧੀਨ ਪੈਂਦੇ ਪਿੰਡ ਫੱਤੂ ਵਾਲਾ ਵਿਖੇ ਮਲਕੀਤ ਕਿਰਿਆਨਾ ਸਟੋਰ ਤੇ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਅਣਪਛਾਤੇ ਲੋਕਾਂ ਵੱਲੋਂ ਹਮਲਾ ਕੀਤਾ ਗਿਆ। ਦੁਕਾਨਦਾਰ ਨੇ ਦੱਸਿਆ, ਗੱਲੇ 'ਚ ਪਿਆ ਚਾਲੀ ਹਜ਼ਾਰ ਰੁਪਈਆ ਵੀ ਲੁੱਟ ਲਿਆ ਅਤੇ ਦੁਕਾਨਦਾਰ ਨੂੰ ਜ਼ਖਮੀ ਵੀ ਕਰ ਦਿੱਤਾ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ, ਉਸ ਦੀ ਪਤਨੀ ਅਤੇ ਬੇਟੇ ਨੇ ਹੋਰ ਕੀ ਕੁਝ ਕਿਹਾ ਅਤੇ ਉੱਥੇ ਹੋਰ ਕੀ ਕੁਝ ਤੇ ਕਿਉਂ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜੰਗੀਰ ਸਿੰਘ।
ਜਗੀਰ ਸਿੰਘ, ਕੀ ਮਸਲਾ ਹੈ?
ਮਸਲਾ ਜੀ ਕੋਈ ਨਹੀਂ ਸੀ ਸਾਡਾ, ਉਹਨਾਂ ਨਾਲ ਲੈਣ ਦੇਣ ਹੀ ਨਹੀਂ ਸੀਗਾ ਤੇ ਲੱਗਿਆ ਇੰਨੀ ਦੋਵੇਂ ਜੀ ਪਹਿਲਾਂ ਆਪ ਆਏ ਨੇ ਤੇ ਛੋਟਾ ਮੇਰਾ ਮੁੰਡਾ ਪਿੱਛੇ ਸਫਾਈ ਕਰ ਰਿਹਾ ਸੀ, ਠੱਡੇ ਜੋੜ ਰਿਹਾ ਸੀ ਤੇ ਮੈਨੂੰ ਕਹਿੰਦਾ ਸੀ ਵੀ ਦਰਾਜ 'ਚ ਪੈਸੇ ਪਏ ਆ ਤੇ ਕੱਢ ਲੈ ਤੇ ਬਾਜ਼ਾਰ ਜਿਹੜੀ ਮਠਿਆਈ ਮਠੂਈ ਲੈਂਦੀ ਹੈ ਵੀ ਦੇ ਆ। ਉਹ ਚਾਲੀ ਹਜ਼ਾਰ ਰੁਪਈਆ ਸੀ, ਮੈਂ ਗਿਣਿਆ ਸੀ ਤੇ ਉਹ ਮੈਂ ਲਿਜਾ ਚੱਕਣਾ ਹੀ ਸੀਗਾ ਤੇ ਉਹ ਨਜ਼ਰ ਆ ਗਿਆ ਉੱਤੋਂ। ਉਹਨਾਂ ਆਂਦਿਆਂ ਨਾਲ ਹੀ ਪਿਸਤੌਲ ਉਹਨਾਂ ਦੇ ਕੋਲ ਸੀ। ਮੈਨੂੰ ਉਹਨਾਂ ਇਸ ਤਰੀਕੇ ਧਮਕੀ ਮਾਰੀ ਤੇ ਮੈਂ ਥੰਮ ਗਿਆ, ਨਾ ਅਗਾ ਪਿਛਾਂ ਹਿੱਲਿਆ। ਮੈਨੂੰ ਉਹਦੇ ਹਿੱਲਿਆ ਤੈਨੂੰ ਮਾਰ ਦਿਆਂਗੇ। ਉਹਨਾਂ ਕੋਲ ਚਾਕੂ ਹੈਗਾ ਸੀ ਜੀ, ਆਹ ਬਟਨ ਵਾਲਾ ਚਾਕੂ। ਉਹਨਾਂ ਮੈਨੂੰ ਸਿਰ ਤੇ ਮਾਰਿਆ। ਉਦੋਂ ਬਾਅਦ ਮੈਨੂੰ ਕੁੱਟੀ ਮਾਰੀ ਗਿਆ ਨੇ ਤੇ ਉਨੀ ਦੇਰ ਨੂੰ ਉੱਤੇ ਤੇ ਹੋਰ ਆ ਗਿਆ ਸੀ। ਉਹਨਾਂ ਵੀ ਕੁਝ ਮੈਨੂੰ ਕੁੱਟਿਆ ਮਾਰਿਆ। ਕੋਈ ਮੁੰਡਾ ਮੇਰਾ ਪਿੱਛੇ ਖੜਾ ਸੀ, ਉਹਦੇ ਗਲ ਪੈ ਗਿਆ, ਉਹਨੂੰ ਕੁੱਟਿਆ ਮਾਰਿਆ। ਫਿਰ ਇਹਨਾਂ ਵੀ ਪੈਸੇ ਪੂਸੇ ਲੈਂਦੇ ਆਏ, ਉਹ ਤਾਂ ਗਲੇ ਗਏ ਚਲੇ ਸਾਰੇ ਆਪੋ ਆਪ। ਦੋ ਜਿਹੜੇ ਆਏ ਸੀਗੇ ਪਹਿਲੇ ਵਾਲੇ, ਉਹ ਸਾਡੇ ਕਾਬੂ ਆ ਗਏ ਰਿਮੋਟ ਵਾਲੇ ਪਹਿਲੇ। ਉਹਨਾਂ ਨੂੰ ਫਿਰ ਅਸੀਂ ਫੜਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਮੇਰੇ ਵੱਲ ਇਹਨਾਂ ਵੇਖਿਆ ਇਹਨੂੰ, ਮੈਂ ਇਹਨਾਂ ਸਾਰਿਆਂ ਨੇ ਮੇਰੇ ਤੇ ਕਰਤਾ ਵੀ ਇਹਨੂੰ ਬਚਾਈਏ ਅਸੀਂ, ਇਹਨਾਂ ਨੂੰ ਛੱਡੀਏ। ਉਹਨਾਂ ਨੂੰ ਛੱਡਤਾ, ਉਹ ਵੀ ਮੋਟਰਸਾਈਕਲ ਲੈਂਦੇ ਆਇਆ ਤੇ ਭੱਜ ਗਏ। ਤੇ ਉਦੋਂ ਬਾਅਦ ਇਹਨਾਂ ਕੀ ਕੀਤਾ ਵੀ ਗੰਦੀਆਂ ਗਾਲਾਂ ਕੱਢਦੇ ਰਹੇ ਸੀਗੇ ਵੀ ਅਸੀਂ ਹੱਲੇ ਕੀਏ। ਉਦੋਂ ਬਾਅਦ ਮਸਲਾ ਜੀ ਇਸ ਗੱਲ ਦਾ, ਕੋਈ ਵੱਡੇ ਮੁੰਡੇ ਨਾਲ ਪਿਆਰ ਨਾਲ ਦਾ ਭਾਈਚਾਰਾ ਬਣਿਆ ਹੋਇਆ ਸੀ, ਉਹਦਾ ਨਾਲ ਕੋਈ ਲੈਣ ਦੇਣ ਸੀਗਾ।
ਰੌਲਾ ਕੀ ਸੀ, ਮਸਲਾ ਕੀ? ਤੁਹਾਡੇ ਵੱਡੇ ਮੁੰਡੇ ਨਾਲ?
ਹਾਂਜੀ, ਉਹਦਾ ਆਪਣੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਉਹਦਾ ਘਰ ਵਾਲਾ ਵੱਖਰਾ ਹੈ।
ਹੂੰ ਅੱਡ ਹੈ।
ਹਾਂਜੀ, ਅੱਗ ਲੱਗ ਗਈ। ਤੇ ਅਸੀਂ ਮੈਂ ਉਹਨੂੰ ਇਹ ਕਿਹਾ ਪਹਿਲਾਂ ਸਟਾਰਟਿੰਗ ਆਂਦਿਆਂ, ਮੈਂ ਕਿਹਾ ਮੈਨੂੰ ਤੂੰ ਗਾਲ ਨਾ ਕੱਢ, ਤੂੰ ਕਹਿੰਦਾ ਮੈਂ ਤੇਰੀ ਬੇਟੀ ਚੱਕ ਜਾਊਂਗਾ, ਉਹ ਕਰ ਜਾਊਂਗਾ ਸਾਰਾ ਕੁਝ, ਅੱਜ ਤੈਨੂੰ ਭੁੰਨ ਦੇਣਾ, ਉਹ ਤੇ ਰਿਮੋਟ ਸੀ ਨਾ, ਪਿਸਤੌਲ ਹੈਗਾ ਸੀ। ਮੈਂ ਉਸ ਕਰਕੇ ਕੁਰਸੀ ਤੇ ਹੀ ਬੈਠਾ ਰਿਹਾ। ਉਹਨੇ ਮੈਨੂੰ ਚਾਕੂ ਆ ਮਾਰਿਆ, ਵਾਰ ਕਰਤਾ। ਮੈਂ ਤਾਂ ਫਿਰ ਇੱਕ ਹੱਥ ਨਾਲ ਇਹਨੂੰ ਫੜੀ ਰੱਖਿਆ। ਮੈਂ ਰੋਲਾ ਪਾਇਆ, ਪਿੱਛੋਂ ਪਰਿਵਾਰ ਅੰਦਰ ਗਿਆ ਚਲਾ। ਇਹਨਾਂ ਜਾ ਕੇ ਰੋਲਾ ਪਾਇਆ, ਉਹਨਾਂ ਚਿਰ ਆਪੋ ਆਪ ਦੇ ਕੋਈ ਟੱਪ ਗਿਆ, ਕੋਈ ਐਂ ਸਾਡੀ ਪੌੜੀ ਹੈ, ਇਹਦੋਂ ਨੂੰ ਚੜ ਗਿਆ ਘਰੋਂ ਵਾਲੇ ਪਾਸੇ। ਆਪਣੀ ਦੁਕਾਨ ਘਰ ਦੇ ਵਿੱਚ ਹੀ ਆ ਇੱਥੇ। ਇਹ ਆਪਣੇ ਘਰੇ ਆ ਕੇ ਸਾਰਾ ਇਹਨਾਂ ਵਾਰ ਕੀਤਾ। ਕੋਈ ਆਪਣਾ ਇਹਨਾਂ ਨਾਲ ਲੈਣ ਦੇਣ ਨਹੀਂ ਸੀਗਾ। ਉਲਟੀਆਂ ਗਾਲਾਂ ਵੀ ਕੱਢ ਗਏ। ਜਿਹੜੇ ਪੈਸੇ ਆਪਣੇ ਕੋਲ ਗਏ ਸੀ, ਮੈਂ ਸ਼ਹਿਰ ਲਿਜਾਣੇ ਸੀ ਮਠਿਆਈ ਮਠਿਆਈ ਲੱਕੜੀ ਵਾਲੇ ਦਾ ਦੇਣ, ਉਹ ਵੀ ਚਾਲੀ ਹਜ਼ਾਰ ਰੁਪਈਆ ਸੀ, ਉਹ ਵੀ ਲੈ ਗਏ।
ਤੇ ਉਦੋਂ ਬਾਅਦ ਗੁਰਮੀਤ ਸਿੰਘ ਗਿਆ ਇੱਥੋਂ ਗਿਆਰੇ ਪਿੰਡ ਦਾ, ਉਹਨਾਂ ਦੇ ਘਰੇ ਕੱਲ੍ਹ ਦੀ ਰਾਤ ਇਹਨਾਂ ਮੀਟਿੰਗ ਬਣਾ ਕੇ ਤੇ ਸਾਨੂੰ ਵੀ ਸੁਣਨ ਵਿੱਚ ਆਈ ਸੀ, ਕੋਈ ਬੰਦਾ ਸੀ ਭੇਜਿਆ ਸੀ, ਪਤਾ ਲੈ ਕੇ ਆਓ ਵੀ ਉਹਨੇ ਕੀ ਮਸ਼ਵਰਾ ਕਰ ਰਹੇ ਨੇ।
ਹੂੰ
ਉਹ ਅਗਰ ਸੁਣਨ ਵਿੱਚ ਆਉਂਦੀ ਹੈ, ਸਾਨੂੰ ਕਿਸੇ ਵੀ ਗੱਲ ਕੀਤੀ ਸੀ ਵੀ ਉੱਥੇ ਬੈਠੇ ਨੇ, ਕਹਿੰਦੇ ਨੇ ਵੀ ਇਹਨਾਂ ਦਾ ਘਰ ਦਾ ਪਰਿਵਾਰ ਅਸੀਂ ਸਾਰਾ ਭੁੰਨ ਦੇਣਾ।
ਹੂੰ
ਸਾਨੂੰ ਸਾਰੇ ਇਹਨਾਂ ਤੇ ਖਤਰਾ ਹੈ, ਇਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਹੋਈ ਜਾਵੇ।
ਦਰਖਾਸਤ ਦਿੱਤੀ ਥਾਣੇ?
ਹਾਂਜੀ।
ਥਾਣੇ?
ਦਰਖਾਸਤ ਜੀ ਦੇਤੀ ਹੈ।
ਠੀਕ ਹੈ, ਆਏ ਮੌਕਾ ਵੇਖਣ ਪੁਲਿਸ ਵਾਲੇ?
ਹਾਲ- ਹਾਲੇ ਤੱਕ ਮੌਕਾ ਵੇਖਣ ਕੋਈ ਨਹੀਂ ਆਏ। ਸਾਡੀ ਤਾਂ ਅੱਜ ਉੱਤੇ ਬੇਨਤੀ ਹੈ, ਨਿੱਕੇ ਨਿੱਕੇ ਮੇਰੇ ਬੱਚੇ ਆ, ਅਸੀਂ ਗਰੀਬ ਬੰਦੇ ਆ। ਉਹ ਬੰਦਾ ਆਪ ਨੂੰ ਆਪ ਬਦਮਾਸ਼ ਕਹਿੰਦਾ, ਕਹਿੰਦਾ ਸਾਡੇ ਪਿੰਡ 'ਚ ਜਾ ਕੇ ਪੁੱਛੋ, ਅਸੀਂ ਤਾਂ ਭੈਣ ਬੰਦਾ ਨਹੀਂ ਬੋਲਣ ਦੇਈਦਾ, ਇਹ ਤਾਂ ਵੱਢ ਕੇ ਖਾ ਜਾਈਦਾ। ਉਹਦੇ ਹੱਥੇ ਜਾਲੀ ਪਿਸਤੌਲ ਸੀਗਾ ਜਦੋਂ ਮੈਨੂੰ ਮੇਰੇ ਤੇ ਵਾਰ ਕੀਤਾ ਇਹਨੇ।
ਕੈਲਾਸ਼ ਕੌਰ।
ਕੀ ਮਸਲਾ ਹੈ?
ਜੀ ਮਸਲਾ ਇਹੀ ਲੈਣੇ ਦੇਣੇ ਦਾ, ਸਾਡਾ ਬੇਟਾ ਵੱਡਾ ਹੈ ਤੇ ਉਹਨੇ ਕੋਈ ਅੱਗੇ ਵੀ ਪਹਿਲਾਂ ਸਾਲ ਉਹ ਸੌਦਾ ਸੁਦਾ ਲਿਆਂਦੇ ਰਹੇ, ਕੋਈ ਇਹਨੇ ਲੈਣੇ ਸੀ, ਉਹਦੇ ਬਾਅਦ ਫਿਰ ਇਹਨੇ ਉਹਨਾਂ ਕੋਲ ਲੈਣੇ, ਵੀ ਇਹਨਾਂ ਦਾ ਵਿੱਚੇ ਝਗੜਾ ਚੱਲਦਾ ਰਿਹਾ। ਇਸ ਗੱਲ ਨੂੰ ਮਹੀਨਾ ਡੇਢ ਹੋ ਗਿਆ। ਨਿੱਤ ਦੇ ਇੱਕ ਤੋਂ ਦੂਜੇ ਦਿਨ ਗੇੜਾ ਲਾ ਜਾਂਦੇ। ਕਦੇ ਕਹਿੰਦੇ ਨੇ ਅਸੀਂ ਘਰੋਂ ਕੁੜੀਆਂ ਛਿਕਣੀਆਂ ਨੇ, ਬੁੜੀਆਂ ਛਿਕਣੀਆਂ ਨੇ, ਕਦੇ ਕਹਿੰਦੇ ਨੇ ਤੁਹਾਡੇ ਬੇਟੇ ਨੂੰ ਇੱਥੇ ਰਹਿਣ ਨਹੀਂ ਦੇਣਾ, ਦੁਕਾਨ ਤੇ ਗ੍ਰਿਫਤਾਰ ਕੀਤਾ ਜਾਵੇਗਾ, ਅਸੀਂ ਫਿਰ ਲੜਾਈ ਕਰਾਂਗੇ।
ਹੂੰ।
ਅਸੀਂ ਇਹ ਚਾਹਣੇ ਵੀ ਸਾਡੇ ਨਾਲ ਕੋਈ ਇਹ ਮਸਲਾ ਨਹੀਂ, ਜੋ ਵੱਡੇ ਬੇਟੇ ਕੋਲ ਲੈਣਾ ਦੇਣਾ ਆਪਸ 'ਚ ਕਰਨ, ਠੀਕ ਹੈ।
ਹੁਣ ਪਰਸੋਂ ਕੀ ਹੋਇਆ?
ਪਰਸੋਂ ਲੜਾਈ ਬਸ ਆਏ ਸੀ ਦੁਕਾਨ ਤੇ, ਇਹ ਬੈਠੇ ਸੀ, ਪਿਓ ਪੁੱਤਰ ਦੁਕਾਨ ਤੇ ਸੀ, ਅਸੀਂ ਘਰ ਸੀ ਗੁੱਡੀਆ ਦੋਵੇਂ।
ਹੂੰ
ਇਹ ਅਸੀਂ ਵੀ ਇਹ ਉਹ ਠੰਡੇ ਜੋੜਦਾ ਸੀ, ਇਹ ਉੱਥੇ ਬੈਠੇ ਸੀ।
ਹੂੰ
ਇਹਦੇ ਆਉਂਦੇ ਹੀ ਕਾਚੂ ਮਾਰਤਾ ਮਾਰਤਾ ਨੇ ਸਾਨੂੰ ਜਵਾਕ ਭੱਜੇ ਵੀ ਲੜਾਈ ਹੋ ਗਈ। ਅਸੀਂ ਇੱਥੇ ਗਏ ਤੇ ਇਹ ਬੌਂਦਲਾ ਪਿਆ ਸੀ, ਇਹਨੂੰ ਕੋਈ ਪਤਾ ਨਹੀਂ ਸੀ। ਇਹਨੂੰ ਫਿਰ ਵੀ ਤਰੋ ਕੇ ਪਰਾਂ ਲੈ ਗਏ ਖੰਭੇ ਤੱਕ।
ਹੂੰ
ਅਸੀਂ ਫਿਰ ਮਗਰ ਭੱਜੇ, ਉਹਨੇ ਚਿਰ ਉਹ ਬੁੜੀ ਡਿੱਗ ਪਈ ਉਹਦਾ ਆ ਕੇ ਮੇਰੇ ਜੁੰਡਿਆਂ ਤੋਂ ਲੈ ਗਈ।
ਹੂੰ
ਫਿਰ ਸਾਡੇ ਮੁੰਡੇ ਦੇ ਅੱਟ ਮਾਰੀ ਸਿਰ ਤੇ, ਉਹ ਐਡਾ ਰੋਬੜਾ ਬਣ ਗਿਆ।
ਹੂੰ
ਫਿਰ ਅਜੇ ਵੀ ਬੱਕੀ ਗਏ ਉੱਥੇ, ਕਹੀ ਗਿਆ ਮੈਂ ਅਜੇ ਸਿਰ ਪਾੜ ਕੇ ਜਾਣੇ ਨੇ, ਮੈਂ ਪਿਸਤੌਲ ਲਿਆ ਕੇ ਇਹਨਾਂ ਨੂੰ ਮਾਰ ਦੇਣਾ ਸਾਰੇ ਪਰਿਵਾਰ।
ਹੂੰ
ਇਹ ਕੋਈ ਹੱਲ ਕੀਤਾ ਜਾਵੇ। ਪਿੰਡ ਟੰਡੀਆਂ ਦੇ ਦੋਵੇਂ ਬੰਦੇ ਸਾਡੇ ਨਾਲ ਲੜਾਈ, ਪਹਿਲਾਂ ਜਿਹੜੇ ਆਏ ਨੂੰ ਮੂੰਹ ਬੰਨ ਕੇ ਉਹ ਨੀ ਸਾਡੀ ਪਛਾਣ ਚ।
ਜਬਲ ਮੂੰਹ ਬਣ ਕੇ ਗਏ ਬੰਦੇ?
ਹਾਂਜੀ, ਉਹ ਨੀ ਅਸੀਂ ਦੇਖੇ, ਅਸੀਂ ਇਹ ਦੋ ਬੰਦੇ ਵੇਖੇ ਨੇ, ਬੁੜੀ ਤੇ ਬੰਦਾ।
ਅੱਛਾ।
ਹਾਂਜੀ, ਤੇ ਜਿਹੜੀ ਇਹਨਾਂ ਲੁੱਟ ਮਾਰ ਕੀਤੀ ਹੈ ਦੁਕਾਨ ਦੇ ਵਿੱਚ, ਉਹ ਵੀ ਇਹਨਾਂ ਘਰ।
ਕੀ ਨਾਂ ਹੈ ਤੁਹਾਡਾ?
ਕਲਾਸ਼ ਕੌਰ।
ਕੀ ਨਾਮ ਹੈ?
ਮਲਕੀਤ ਸਿੰਘ।
ਚਲੋ ਜੀ।
ਵੀਰੇ, ਮੇਰੇ ਭਰਾ ਨਾਲ ਵਿਆਹ ਭਰਾ ਹੈਗਾ ਸੀ ਉਹਨਾਂ ਦਾ ਸਰ, ਉਹ ਟੰਡੀ ਕਬੀਰ ਤੋਂ ਆਏ ਸੀ ਤਿੰਨ ਚਾਰ ਜਣੇ ਸਰ। ਉਹ ਆਏ ਤੇ ਮੰਨ ਲਓ ਅੰਦਰ ਤੋੜ ਭੰਨ ਉਹਨਾਂ ਨੇ ਸ਼ੁਰੂ ਆਂਦੇ ਹੀ ਕਰਤੀ। ਮੰਨ ਲਓ ਆਂਦੇ ਵੀ ਮੰਨ ਲਓ ਗਾਲ ਕੱਢੀ ਨੇ ਆਂਦੇ ਡੈਡੀ ਨੂੰ, ਆਂਦਾ ਵੀ ਇਸ ਤਰ੍ਹਾਂ ਗਾਲਾਂ ਕੱਢਣ ਲੱਗ ਪਏ ਤੇ ਆਂਦੇ ਤੇਰੀ ਧੀ ਛਿਕਣੀ, ਉਹ ਕਰਨ ਲੱਗ ਪਏ, ਗਾਲਾਂ ਹੀ ਕੱਢਣ ਲੱਗ ਪਏ। ਮੈਂ ਪਿੱਛੇ ਸਫਾਈ ਕਰਨ ਦਿਆ ਸੀ, ਆਂਦਾ ਡੈਡੀ ਨੂੰ ਉਹਨਾਂ ਚਾਕੂ ਨਾਲ ਵਾਰ ਕਰਤਾ। ਆਂਦੇ ਵੀ ਉਹਦੋਂ ਬਾਅਦ ਪਿਸਤੌਲ ਕੱਢ ਲਿਆ ਨੇ, ਆਂਦੇ ਇਸ ਤਰ੍ਹਾਂ ਨਹੀਂ ਤਾਂ ਮਾਰ ਦਿਆਂਗੇ। ਉਹਦੋਂ ਬਾਅਦ ਮੇਰਾ ਗੱਲਾ ਲੁੱਟ ਲਿਆ ਨੇ, ਚਾਲੀ ਹਜ਼ਾਰ ਰੁਪਏ ਕੈਸ਼ ਸੀ ਵਿੱਚ ਗੱਲੇ ਦੇ, ਦੇਖ ਸਕਦੇ ਹੋ ਗੱਲਾ ਥੱਲੇ।
ਹਾਂ।
ਗਏ ਸੀ?
ਹਾਂਜੀ ਸਰ।
ਕਿੰਨੇ ਜਣੇ?
ਤਿੰਨ ਚਾਰ ਜਣੇ ਹੈਗੇ ਸੀ ਸਰ। ਇੱਕ ਲੇਡੀਜ਼ ਸੀ, ਇੱਕ ਬੰਦਾ ਸੀ, ਦੋ ਆਂ- ਦੋ ਮੁੰਡੇ ਜਿਹੇ ਹੈਗੇ ਸੀ।
ਅਚਾਨਕ?
ਹਾਂ ਸਰ, ਦੋ ਦੋ ਦੀ ਪਛਾਣ ਹੈ, ਦੋ ਦੇ ਮੂੰਹ ਬੰਨੇ ਹੋਏ ਸੀ ਸਰ। ਹਾਂਜੀ ਸਰ।
ਫਿਰ ਉਸ ਤੋਂ ਬਾਅਦ?
ਸਰ, ਉਦੋਂ ਬਾਅਦ ਡੈਡੀ ਨੂੰ ਜ਼ਿਆਦਾ ਸੱਟ ਲੱਗੀ, ਮੈਂ ਫਿਰ ਪਿੱਛੋਂ ਭੱਜਿਆ ਤੇ ਮੈਂ ਉਹਨੂੰ ਚੱਕਿਆ, ਉਹਨਾਂ ਮੇਰੇ ਵੀ ਇੱਥੇ ਸੱਟ ਮਾਰਤੀ ਆ, ਦੇਖ ਲਓ ਸਿਰ ਪਟਿਆ ਹੋਇਆ ਜੀ। ਹਾਂਜੀ ਸਰ, ਮੈਂ ਤਾਂ ਆਪ ਰਤੋੜ ਹਾਲ ਹੋ ਗਿਆ।
ਮਸਲਾ ਕੀ?
ਇਹ ਸਰ ਮਸਲਾ ਹੈ ਵੀ ਮਤਲਬ ਸਰ ਬੇਲੀ ਨਾਲ ਉਹਨਾਂ ਦਾ ਕੋਈ ਰਾਹ ਪਾ ਹੈ, ਮਤਲਬ ਅੱਗੋਂ ਲਵਾਈ ਹੈ, ਮਤਲਬ ਉਹਨਾਂ ਕਿਰੇ ਅੱਗੋਂ ਪਿੱਛੋਂ ਪੈਸੇ ਲੈ ਦੇ ਆ। ਮਤਲਬ ਆਏ ਆ ਤੇ ਮੈਂ ਉਹਨਾਂ ਨੂੰ ਆਖਿਆ ਸਰ ਵੀ ਤੁਸੀਂ ਉਹਨਾਂ ਨਾਲ ਬਹਿ ਕੇ ਗੱਲ ਕਰ ਲਈ ਕਰੋ, ਮੇਰੀ ਇਹ ਦੁਕਾਨਦਾਰੀ, ਮੇਰੀ ਦੁਕਾਨ ਤੇ ਆਓਗੇ, ਮੰਨ ਲਓ ਮੇਰੇ ਦੁਕਾਨ ਤੇ ਵੀ ਗਾਹਕੀ ਖਰਾਬ ਹੋਵੇਗੀ। ਤੇ ਉਹਦਨ ਵੀ ਆਇਆ, ਧਮਕੀਆਂ ਦੇ ਗਿਆ ਕਿ ਮੈਂ ਸੱਤਰ ਬੰਦਾ ਲਿਆਵਾਂਗਾ ਤੇ ਤੇਰੀ ਕਟਾਈ ਕਰਾਂਗਾ ਰਾਹ 'ਚ। ਪਰਸੋਂ ਆਂਦਾ, ਮੈਂ ਮੈਂ ਉੱਥੇ ਹਸਪੀਟਲ ਪਹੁੰਚਿਆ ਸਰ, ਤੇ ਮੈਨੂੰ ਆਂਦਾ ਕਿ ਤੇਰੀ ਘਰ ਵਾਲੀ ਖਿੱਚਾਂਗਾ ਇਸ ਤਰ੍ਹਾਂ। ਉਹਨੂੰ ਪੁੱਛ ਲਓ ਵੀ ਬੰਦਾ ਬਣ ਜਾਏ ਵੀ ਐਵੇਂ ਰੌਲਾ ਪਾਉਣ ਦੀ ਜ਼ਿਆਦਾ ਲੋੜ ਨਹੀਂ ਹੈ, ਤੇ ਮੰਨ ਲਓ ਐਵੇਂ ਇੱਥੇ ਆ ਤੇ ਨਜਾਇਜ਼ ਗੱਲ ਪਾਇਆ ਸਗੋਂ।
ਉਹ ਰੌਲਾ ਤੁਹਾਡੇ ਵੱਡੇ ਭਰਾ ਨਾਲ?
ਹਾਂਜੀ, ਵੱਡੇ ਬੇਲੀ ਨਾਲ ਹੈ, ਸੰਦੀਪ ਨਾਲ ਸਰ।
ਉਹ ਤੁਹਾਡੇ ਨਾਲ ਹੀ ਰਹਿੰਦਾ?
ਹਾਂਜੀ ਸਰ, ਪਰਲੇ ਨਾਲ ਹੀ ਰਹਿੰਦਾ, ਮਤਲਬ ਇੱਕੋ ਘਰ ਹੈ। ਮੈਂ ਮਤਲਬ ਜੇ ਥਾਂ ਨਹੀਂ ਵੰਡੀਚੀ, ਮਤਲਬ ਜੋ ਵੱਖਰਾ ਹੈ।
ਉੱਦਾਂ ਵੱਖਰਾ ਉਹ?
ਹਾਂਜੀ ਸਰ, ਅਜੇ ਵਿਆਹ ਸ਼ਾਦੀ ਵਿਆਹ ਸ਼ਾਦੀ ਕੁੜੀ ਮੁੰਡੇ ਦਾ ਰਹਿੰਦਾ ਹੈ। ਮੰਨ ਲਓ ਆ ਕਦੇ ਤਾਂ ਆਉਂਦੇ ਨੇ, ਆ ਤੇ ਗੱਲਾਂ ਕਰਦੇ ਨੇ, ਮੰਨ ਲਓ ਅਸੀਂ ਕਮਰਾ ਮੱਲ ਲੈਣਾ, ਕਦੇ ਉਹ ਕਰ ਲੈਣਾ, ਕਦੇ ਆਂਦੇ ਟੱਟੀ ਪਿਸ਼ਾਬ ਇੱਥੇ ਅੱਗਾ ਕਰਾਂਗੇ, ਕਦੇ ਕੀ ਕਰਾਂ ਕਰਾਂਗੇ।
ਖਰਾਬ ਕਰ।
ਹਾਂਜੀ, ਖਰਾਬ ਕਰਦੇ ਆ ਸਰ। ਤੇ ਉੱਤੋਂ ਆ ਤੇ ਧਮਕੀਆਂ ਦਿੰਦਾ, ਆਂਦਾ ਵੀ ਮੈਂ ਤੈਨੂੰ ਨਹੀਂ ਤਾਂ ਇਕੱਲੇ ਨੂੰ ਮਾਰ ਦੇਣਾ, ਉੱਥੇ ਕਰ ਦੇਣਾ। ਇਹ ਤਾਂ ਫਿਰ ਅੰਦਰ ਮਤਲਬ ਅਫੜਾ ਤਫੜੀ ਜ਼ਿਆਦਾ ਮੱਚ ਗਈ। ਮੈਂ ਤਾਂ ਲਾਇਆ ਮੁੰਡਿਆਂ ਨੂੰ, ਯਾਰ ਬੇਲੀਆਂ ਨੂੰ ਫੋਨ, ਮੈਂ ਕਿਹਾ ਵੀਰੇ ਯਾਰ ਮੇਰੇ ਤਾਂ ਮੇਰਾ ਤਾਂ ਡੈਡੀ ਗਿਆ, ਬਚਾ ਲਓ। ਸਾਰੇ ਆਂਢੀ ਗੁਆਂਢੀ ਸਾਰੇ ਭੱਜਿਆ। ਇੱਥੋਂ ਇੱਕ ਗੁਆਂਢ ਚੋਂ ਆਂਟੀ ਹੈਗੀ ਹੈ, ਉਹਨੂੰ ਉਹ ਬਚਾਉਣ ਆਈ, ਉਹਨੇ ਆਖਿਆ ਵੀ ਬੱਲੂ ਨਾ ਮਾਰ ਉਹਨਾਂ ਨੂੰ, ਤੇ ਉਹਨੂੰ ਉਹਨੇ ਧੱਕਾ ਮਾਰਿਆ।
ਹੁਣ ਕੀ ਮੰਗ ਕੀਤੀ?
ਮੰਗ ਸਰ ਸਾਨੂੰ ਇਨਸਾਫ ਚਾਹੀਦਾ।
ਕਿਆ ਕੀਤੀ ਗੱਲ?
ਹਾਂਜੀ ਸਰ।
ਪੁਲਿਸ ਆਈ ਮੌਕਾ ਵੇਖਣ?
ਨਹੀਂ ਸਰ, ਮੌਕਾ ਵੇਖਣ ਪੁਲਿਸ ਨਹੀਂ ਆਈ ਜੀ। ਫੋਨ ਲਾਇਆ ਮਸੇਰ ਮੇਰੇ ਨੇ, ਫੋਨ ਨਹੀਂ ਅਟੈਂਡ ਕਰ ਰਿਹਾ ਸਰ।
ਕੀ ਨਾਮ ਹੈ?
ਮਲਕੀਤ ਸਿੰਘ ਜੀ।
ਪਿੰਡ?
ਫੱਤੂ ਵਾਲਾ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।